Thank yeah, you. Yeah. ਕਰਨ ਆਈ ਸੀ ਤੁਸੀਂ ਮੇਰੇ ਭਰਾਵਾ ਵਰਗੇ ਆ ਸਾਈਡ ਤੇ ਹੋਦੋ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈੰਦੋ ਮੇ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਗੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਂ ਕੱਟਿਆ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਕੱਟੀ ਨੂੰ ਜਾਣੇ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲ ਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕੀਤੀ ਜਾ ਰਹੀ ਹੈ ਮੈਨੂੰ ਕੋਈ ਸਾਰਿਆਂ ਤੇ ਹੋਊਗੀ ਜੀ ਕਾਰਵਾਈ ਦੇਖਦੇ ਆਂ ਮੈਂ ਤਾਂ ਅਭੀ ਤਾਂ ਦਿੰਦੇ ਨੇ ਪਰ ਮੈਂ ਸਿਰਫ ਇਹ ਚਾਹੁੰਦਾ ਸੀ ਸਿੱਧਾ ਥੋੜੀ ਗੱਲ ਕਰਨ ਵਾਸਤੇ ਮੈਂ ਖੜਾ ਲੈਣਾ ਉਹਨੂੰ ਜਦੋਂ ਉਹ ਭੱਜਾ ਪੁਲਿਸ ਕੰਟਰੋਲ ਕਰਦੇ ਆਪਾਂ ਕਰਣੀ ਮੈਂ ਮੈਂ ਜਿੱਤਾਂ ਮਾਰ ਦੇ ਚਲੇ ਜਾ ਮੈਂ ਕੋਈ ਗੱਲ ਨਹੀਂ ਕਰਦਾ ਅਬਰਾਨੜ ਤੋਂ ਮੈਂ ਪੁਲਿਸ ਤੋਂ ਨਰੇਂਦਰ ਕਰੋ ਜਿੱਲੇ ਬੰਦ ਬੜਾ ਮਰਦਾ ਜੀ ਮੈਂ ਕਾ ਮਰਦਾ ਵੇ Thank yeah. you. Yeah. ਨਾਈ ਸੀ ਤੁਸੀਂ ਮੇਰੇ ਭਰਾਵਾ ਵਰਗੇ ਆ ਸਾਈਡ ਤੇ ਹਦੋ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲਾਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈੰਦੋ ਮੇ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਗੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਂ ਕੱਟਿਆ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਣੇ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲੇਡੀ ਅਫ ਉਹ ਪਰ ਹੱਥ ਚੱਕ ਰਹੇ ਆ ਕਾਰਵਾਈ ਕੀਤੀ ਜਾ ਰਹੀ ਹੈ ਮੈਨੂੰ ਕੋਈ ਸਾਰਿਆਂ ਤੇ ਹੋਊਗੀ ਜੀ ਕਾਰਵਾਈ ਦੇ ਤਾਂ ਮੈਂ ਅਬ ਮੈਂ ਤਾਂ ਤੇਰੇ ਪਰਲੇ ਸਿਰ ਤੇ ਚੱਪਲੀ ਮੈਂ ਸਿੱਧਾ ਥੋੜੀ ਗੱਲ ਕਰਨ ਵਾਸਤੇ ਆਇਆ ਮੈਂ ਨਾ ਕੋਈ ਗੱਲ ਨਹੀਂ ਕਰਦਾ ਮੈਂ ਨਾ ਕੋਈ ਗੱਲ ਨਹੀਂ ਕਰਦਾ ਮੈਂ ਕੋਈ ਗੱਲ ਨਹੀਂ ਕਰਦਾ ਮੈਂ ਬਰਾਬਰ ਨਾਲ ਮੈਂ

ਨਾਲ ਗੱਲ ਕਰਨ ਆਈ ਸੀ ਤੁਸੀਂ ਮੇਰੇ ਭਰਾਵਾਂ ਵਰਗੇ ਆ ਸਾਈਡ ਤੇ ਹੋਜੋ ਮੇਰੀ ਗੱਡੀ ਲੰਘ ਲੈੰਦੋ ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ ਸਾਰਾ ਰਸਤੇ ਇਹਨਾਂ ਨੇ ਬਲਾਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈੰਦੋ ਮੇ ਕੋਈ ਜ਼ਰੂਰੀ ਕੰਮ ਤੇ ਜਾਣਾ ਗੱਡੀ ਦੇ ਅੱਗੇ ਲੰਮੇ ਪੈ ਗਏ ਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੇਹਣ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਲੇ ਤੋਂ ਬਾਹਰ ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਨੂੰ ਕੋਈ ਸਾਰਿਆਂ ਤੇ ਹੋਊਗੀ ਜੀ ਕਾਰਵਾਈ ਦੇਖਿਆ ਮੈਂ ਬਹੁਤ ਬਾਕੀ ਤਾਂ ਕੋਈ ਨਹੀਂ ਇਹ ਬੰਦੇ ਸਿੱਧਾ ਥੋੜੀ ਗੱਲ ਕਰਨ ਵਾਸਤੇ ਨੂੰ ਮੈਂ ਨੰਦ ਗਰਮ ਨੰਦ ਗਰਮ ਬਗਲ ਕਾਨੂੰਨ ਸੰਧਰ ਨਾਲ ਕਰਦੇ ਆਂ ਕਰੀ ਮੈਂ ਮਰ ਕੇ ਚਲੇ ਜਾ ਕੋਈ ਗੱਲ ਨਹੀਂ ਕਰਦੇ ਬੜਾ ਨੰਦ ਗਰਮ ਨੰਦ ਗਰਮ